ਨਸ਼ਿਆਂ ਵਿਰੁੱਧ ਪੁਲਿਸ ਦੇ ਵੱਲੋਂ ਜਿੱਥੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਇਤਲਾਹ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਅੱਜ ਪਿੰਡ ਚੱਕ ਮਨਾਸਾ ਦੇ ਲੋਕਾਂ ਨੇ ਨੌਜਵਾਨ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਅ, ਪੁਲਿਸ ਨੂੰ ਜਿਹੜਾ ਹੈ ਅਪੀਲ ਵੀ ਕੀਤੀ ਹੈ ਕਿ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕ- ਕੀਤੀ ਜਾਵੇ। ਪਹਿਲਾਂ ਵੀ ਪੁਲਿਸ ਦੇ ਵੱਲੋਂ ਇਸ ਨੌਜਵਾਨ ਦੇ ਖਿਲਾਫ, ਇਸ ਲੜਕੇ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਜਿਹੜੀ ਹੈ ਉਹ ਰੱਖੀ ਗਈ ਸੀ, ਪਰ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਸੀ। ਤੇ ਉੱਥੇ ਲੋਕਾਂ ਨੇ ਇਹ ਵੀ ਦੱਸਿਆ ਕਿ ਇਸ ਦੇ ਵੱਲੋਂ ਟਿਊਬਲਾਂ ਦੀਆਂ ਤਾਰਾਂ ਕੱਟ ਕੇ ਨਸ਼ਾ ਜਿਹੜਾ ਹੈ ਉਹ ਲਿਆਂਦਾ ਜਾ ਰਿਹਾ ਹੈ ਤੇ ਉੱਥੇ ਹੀ ਕਾਫੀ ਸਮਾਂ ਬੀਤਣ ਤੋਂ ਬਾਅਦ ਜਦੋਂ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਲੋਕਾਂ ਦੇ ਵੱਲੋਂ ਜਿਹੜਾ ਹੈ ਨੰਗਲਪੁਰ ਦੇ ਐਸਐਚਓ ਦਵਿੰਦਰ ਕਾਸ਼ਨੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਅ, ਮੈਂ ਕਿਸੇ ਇਨਵੈਸਟੀਗੇਸ਼ਨ ਵਾਸਤੇ ਜਿਹੜਾ ਬਾਹਰ ਹਾਂ ਔਰ ਇਸ ਮਾਮਲੇ ਨੂੰ ਆ ਕੇ ਦੇਖਦਾ ਹਾਂ, ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਵੇਗੀ।
ਕਹਾਣੀ ਇਹ ਕਿ ਇਹ ਮੁੰਡਾ ਨਸ਼ੇੜੀ ਹੈ ਤੇ ਇਹਨੇ ਸਾਰੇ ਇਲਾਕੇ ਦੀਆਂ ਤਾਰਾਂ ਨਹੀਂ ਛੱਡੀਆਂ ਕੋਈ। ਮਤਲਬ ਕਿਸੇ ਦਾ ਜੋ ਮਿਲੇ ਉਹ ਚੁੱਕ ਕੇ ਗਾਂਹ, ਜੋ ਮਿਲੇ ਚੁੱਕ ਕੇ ਗਾਂਹ। ਇੰਨਾ ਪਰੇਸ਼ਾਨ ਕੀਤਾ ਦਾ ਅੱਜ ਅਸੀਂ ਇਹਨੂੰ ਰੰਗੇ ਹੱਥੀਂ ਫੜਿਆ।
ਅੱਗੇ ਵੀ ਕੋਈ ਕੰਪਲੇਂਟ ਦਿੱਤੀ ਇਹਦੇ ਖਿਲਾਫ?
ਅੱਗੇ ਵੀ ਕੰਪਲੇਂਟ ਅਸੀਂ ਦੋ ਵਾਰੀ ਦਿੱਤੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਅੱਜ ਵੀ ਸਵੇਰ ਦੇ ਖੜੇ ਆ, ਕੋਈ ਕਾਰਵਾਈ ਨਹੀਂ ਹੁੰਦੀ ਪਈ। ਪੁਲਿਸ ਵਾਲੇ ਕੋਈ ਕਰਦੇ ਹੀ ਨਹੀਂ ਆ, ਅਸੀਂ ਇਹ ਕਰਨੇ ਆ, ਉਹ ਕਰਨੇ ਆ। ਹੁਣ ਦੱਸੋ, ਅਸੀਂ ਸਵੇਰ ਦੇ ਪਰੇਸ਼ਾਨ ਹੁੰਦੇ ਪਏ ਹਾਂ। ਕੁਝ ਵੀ ਨਹੀਂ ਹੋਇਆ ਸਵੇਰ ਦਾ। ਦੱਸੋ ਕੀ ਕਰੀਏ? ਅਸੀਂ ਸਾਰਾ ਪਿੰਡ ਪਰੇਸ਼ਾਨ ਹੈ, ਸਾਰਾ ਇਲਾਕਾ ਪਰੇਸ਼ਾਨ ਹੈ ਇਸ ਚੀਜ਼ ਤੋਂ। ਕੋਈ ਮੋਟਰ ਨਹੀਂ ਛੱਡੀ ਜਿਹਦੀ ਤਾਰ ਨਹੀਂ ਕੱਟੀ। ਲੋਕਾਂ ਨੇ ਇਹਦੇ ਪਿੱਛੇ ਘੁੰਮਣਾ ਜਾਂ ਆਪਣੇ ਅਹ, ਖੇਤੀਬਾੜੀ ਕਰਨੀ ਹੈ ਜਾਂ ਆਪਣੇ ਕੰਮ ਕਾਰ ਕਰਨੇ? ਇੰਨੀ ਪਰੇਸ਼ਾਨੀ। ਸਰਕਾਰ ਇਹਨਾਂ ਦੇ ਅਹ, ਕਦਮ ਤੇ ਚੁੱਕਦੀ ਹੈ, ਪਰ ਉਹ ਇੰਪਲੀਮੈਂਟ ਨਹੀਂ ਕਰਦੀ। ਉਹਨਾਂ ਦਾ ਕੋਈ ਹੱਲ ਹੀ ਨਹੀਂ ਕੋਈ ਵੀ। ਅਸੀਂ ਸਵੇਰ ਦੇ ਇੱਥੇ ਖੜੇ ਹਾਂ, ਕੋਈ ਹੱਲ ਨਹੀਂ।
ਹੁਣ ਕੀ ਮੰਗ ਕਰਦੇ?
ਮੰਗ ਅਸੀਂ ਕਰਨਾ ਵੀ ਇਹਨਾਂ ਦੇ ਨਕੇਲ ਪਾਈ ਜਾਵੇ, ਇਹਨਾਂ ਨੂੰ ਕਿਤੇ ਜਾਂ ਤੇ ਅ, ਦਾਖਲ ਕਰਾਉਣ ਕੋਈ ਛੇ ਛੇ ਮਹੀਨੇ ਸੈਂਟਰਾਂ ਦੇ ਵਿੱਚ। ਉਹ ਪੰਦਰਾਂ ਦਿਨ ਰੱਖਦੇ ਨੇ, ਬਾਅਦ ਛੱਡ ਦਿੰਦੇ ਨੇ, ਫੇਰ ਉਸੇ ਤਰ੍ਹਾਂ ਹੀ। ਕੋਈ ਸਾਲ ਸਾਲ ਭਰ ਰੱਖਣ ਤੇ ਤਾਂ ਤੇ ਹੈ, ਰੱਖਦੇ ਹੀ ਨਹੀਂ।
ਮੇਰਾ ਨਾਮ ਰਵਿੰਦਰ ਸਿੰਘ।
ਕੀ ਗੱਲ ਕੀ ਹੋਈ ਹੈ?
ਸਰ, ਇਹ ਸਾਡੇ ਮੋਟਰਾਂ ਜਿਹੜੀਆਂ, ਆਪਣੇ ਮੋਟਰਾਂ ਲਗਾਈਆਂ ਸਮਰਸੀਬਲ ਮੋਟਰਾਂ, ਉਹਦੀ ਲੀਡਾਂ ਜਿਹੜੀਆਂ ਉਹ ਚੋਰੀ ਹੁੰਦੀ ਸੀ ਤੇ ਕਾਫੀ ਦਿਨਾਂ ਤੋਂ ਚੋਰੀ ਹੁੰਦੀ ਆ ਰਹੀਆਂ ਨੇ। ਸਾਡੇ ਪਿੰਡ 'ਚ ਤਕਰੀਬਨ ਕੋਈ ਐਸੀ ਮੋਟਰ ਨਹੀਂ ਜਿਹੜੀ ਚੋਰੀ ਨਹੀਂ ਹੋਈ ਤੇ ਲਾਗਲੇ ਪਿੰਡ ਸਾਡੇ ਫੁੱਲਿਆਂ, ਉੱਥੇ ਵੀ ਜਿਹੜੀਆਂ ਨੇ ਪੰਦਰਾਂ ਵੀਹ ਮੋਟਰ ਦੀਆਂ ਲੀਡਾਂ ਚੋਰੀ ਹੋ ਗਈਆਂ। ਅਸੀਂ ਇਹਨੂੰ ਮੌਕੇ ਤੇ ਫੜਿਆ, ਫੜ ਕੇ ਇਹਨੂੰ ਅਸੀਂ ਪੁਲਿਸ ਥਾਣੇ ਲਿਆਂਦਾ ਤੇ ਅਸੀਂ ਦੱਸਿਆ ਕਿ ਇਹ ਤੇ ਚੋਰੀ ਕਰਦਾ, ਹੋਰ ਸਮਾਨ ਵੀ ਚੋਰੀ ਹੋਏ ਨੇ ਇਹਦੇ ਨਾਲ, ਹੋਰ ਵੀ ਟੀਮਾਂ ਹੈਗੀਆਂ ਤੇ ਇਹਦੇ ਨਾਲ ਇਹ ਜਿਹੜਾ ਵੇਚਦਾ ਹੈਗਾ ਸਮਾਨ, ਇਹ ਵੀ ਪਤਾ ਲੱਗਿਆ ਕਿ ਦਮਟਾਲ ਕੋਲ ਵੇਚਦਾ ਹੈਗਾ ਸਮਾਨ। ਸਰ, ਇਹ ਅਸੀਂ ਪੁਲਿਸ ਰਿਪੋਰਟ ਤੇ ਕਰਾਇਆ, ਪੁਲਿਸ ਦਾ ਕੋਈ ਐਕਸ਼ਨ ਨਹੀਂ ਲਿਆ ਅਜੇ ਤੱਕ ਕੋਈ ਐਕਸ਼ਨ ਲਿਆ। ਉਹ ਕਹਿੰਦੇ ਇਹਨੂੰ ਤੁਸੀਂ ਨਾ ਉੱਥੇ ਨਸ਼ਾ ਕੇਂਦਰ ਛੱਡ ਆਓ, ਜਦ ਕਿ ਡਿਊਟੀ ਅਸੀਂ ਪੁਲਿਸ ਹਵਾਲੇ ਕੀਤਾ, ਡਿਊਟੀ ਪੁਲਿਸ ਦੀ ਹੈ, ਇਹਨੂੰ ਅੱਗੇ ਪਿੱਛੇ ਜਿੱਥੇ ਲੈ ਜਾਣ ਲੈ ਜਾਣ। ਅਸੀਂ ਤਾਂ ਉਹਨੂੰ ਹਵਾਲੇ ਕਰਤਾ ਤੇ ਸਾਡੇ ਤੇ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਦੀ।
ਇੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਨਹੀਂ, ਕੋਈ ਕਾਰਵਾਈ ਨਹੀਂ। ਜਦ ਕਿ ਪਿੰਡਾਂ ਵਿੱਚ ਜਦੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾਂਦੀ ਹੈ, ਉਹਦੇ ਦੱਸਿਆ ਜਾਂਦਾ ਸਾਨੂੰ ਕਿ ਤੁਸੀਂ ਨਾ ਆਪਣਾ ਨੰਬਰ ਵੀ ਨਾ ਤੁਹਾਡਾ ਸੀਕ੍ਰੇਟ ਰੱਖਿਆ ਜਾਏਗਾ, ਤੁਸੀਂ ਸਾਨੂੰ ਸਿਰਫ ਇਨਫੋਰਮ ਇਨਫੋਰਮ ਕਰਨਾ ਹੈ, ਅਸੀਂ ਚੁੱਕ ਕੇ ਲੈ ਜਾਵਾਂਗੇ ਪੇਸ਼ੈਂਟ ਨੂੰ। ਜਦ ਕਿ ਅਸੀਂ ਇੱਥੇ ਕਰੇ ਕਰਦੇ ਕੁਝ ਵੀ ਐਕਸ਼ਨ ਨਹੀਂ ਕਰਦੇ।
ਕਿੰਨੇ ਵਜੇ ਦੇ ਆਏ?
ਸਾਨੂੰ ਹੋ ਗਿਆ ਕੋਈ ਦੋ ਘੰਟੇ ਹੋ ਗਿਆ।
ਇੱਥੇ ਅੱਗੇ ਵੀ ਕੰਪਲੀਟ ਹੋਈ ਸੀ?
ਸਰ, ਇਹਨਾਂ ਪਹਿਲਾਂ ਕੰਪਲੀਟ ਹੋਈ ਕੋਈ ਦਸ ਅੱਠ ਦਸ ਦਿਨ ਪਹਿਲਾਂ ਕੰਪਲੀਟ ਹੋਈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।